ਰੇਲ ਮੰਤਰਾਲੇ ਨੇ ਰੇਲ ਯਾਤਰੀਆਂ ਦੀ ਸਹੂਲਤ ਲਈ ਜਬਲਪੁਰ ਜੰਕਸ਼ਨ ਅਤੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਵਿਚਕਾਰ ਅਮਰਨਾਥ ਯਾਤਰਾ ਵਿਸ਼ੇਸ਼ ਰੇਲ ਗੱਡੀ ਚਲਾਉਣ ਦਾ ਫੈਸਲਾ ਕੀਤਾ ਹੈ। ਸੂਤਰਾਂ ਮੁਤਾਬਕ ਟ੍ਰੇਨ ਨੰਬਰ 01707 ਜਬਲਪੁਰ ਜੰਕਸ਼ਨ ਤੋਂ ਹਰ ਸੋਮਵਾਰ 2 ਸਤੰਬਰ ਤੋਂ 28 ਅਕਤੂਬਰ ਤੱਕ ਇਹ ਚੱਲੇਗੀ ਅਤੇ ਟ੍ਰੇਨ ਨੰਬਰ 01708 ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਤੋਂ ਹਰ ਮੰਗਲਵਾਰ 3 ਸਤੰਬਰ ਤੋਂ 29 ਅਕਤੂਬਰ ਤੱਕ ਇਹ ਟ੍ਰੇਨ ਚੱਲੇਗੀ। ਇਸ ਟ੍ਰੇਨ ਦੇ ਸਟਾਪ ਕਟਨੀ, ਮੁਦਵਾਰਾ, ਦਮੋਹ, ਸਾਗਰ, ਵੀਰੰਗਾਨਾ ਲਕਸ਼ਮੀ ਬਾਈ, ਝਾਂਸੀ, ਗਵਾਲੀਅਰ ਜੰਕਸ਼ਨ, ਮੋਰੇਨਾ, ਆਗਰਾ ਕੈਂਟ, ਮਥੁਰਾ, ਫਰੀਦਾਬਾਦ, ਹਜ਼ਰਤ ਨਿਜ਼ਾਮੂਦੀਨ ਜੰਕਸ਼ਨ, ਨਵੀਂ ਦਿੱਲੀ, ਸਕੂਰ ਬਸਤੀ, ਰੋਹਤਕ, ਜੀਂਦ, ਜਾਖਲ, Ludhiana, ਜਲੰਧਰ ਕੈਂਟ, ਪਠਾਨਕੋਟ ਕੈਂਟ, ਜੰਮੂ ਤਵੀ ਅਤੇ ਤੁਸ਼ਾਰ ਮਹਾਜਨ ਸਟੇਸ਼ਨ ਤੇ ਦੋਵੇਂ ਦਿਸ਼ਾਵਾਂ ਵਿੱਚ ਰੁਕਣਗੇ। ਇਸ ਟ੍ਰੇਨ ਦੇ ਚੱਲਣ ਨਾਲ ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਅਤੇ ਆਸ-ਪਾਸ ਦੇ ਇਲਾਕਿਆਂ ਦੇ ਯਾਤਰੀਆਂ ਨੂੰ ਵੱਡਾ ਫਾਇਦਾ ਹੋਵੇਗਾ।